ਲੁਧਿਆਣਾ ਦੇ ਵਿੱਚ ਇੱਕ ਐਸਆਈ ਅਰਵਿੰਦ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਮਹਿਕਮਾ ਪੂਰੇ ਮਾਮਲੇ ਦੀ ਜੋ ਪੜਤਾਲ ਹੈ ਉਹ ਕਰ ਰਿਹਾ ਹੈ। ਸੋ ਇਹ ਵੀ ਦੱਸ ਦਈਏ ਕਿ ਜੋ ਇਹ ਪੁਲਿਸ ਮੁਲਾਜ਼ਮ ਹੈ, ਪੁਲਿਸ ਲਾਈਨ 'ਚ ਡਿਊਟੀ ਕਰ ਰਹੇ ਸੀ। ਮੌਕੇ ਤੋਂ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਸੈਕਟਰ ਬੱਤੀ ਦੇ ਐਲਆਈਜੀ ਫਲੈਟ ਨੰਬਰ ਚਾਰ ਸੌ ਚੌਵੀ 'ਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਜਿਸ ਵੱਲੋਂ ਅਰਵਿੰਦ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਖਰਾਬ ਤਬੀਅਤ ਬਾਰੇ ਜਾਣਕਾਰੀ ਦਿੱਤੀ ਗਈ। ਪਤਾ ਲੱਗਾ ਕਿ ਆਂਢ ਗੁਆਂਢ ਨੂੰ ਵੀ ਅਰਵਿੰਦ ਸਿੰਘ ਦੀ ਮੌਤ ਦੇ ਬਾਰੇ ਪੁਲਿਸ ਦੇ ਆਉਣ ਤੋਂ ਬਾਅਦ ਪਤਾ ਚੱਲਿਆ। ਉਧਰ ਏਸੀਪੀ ਰੂਪਦੀਪ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਕੀ ਸਾਹਮਣੇ ਆਇਆ?
ਅੱਜ ਸਾਢੇ ਪੰਜ ਵਜੇ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਇਆ ਸੀ ਜੀ, ਇਹ ਸਬ ਇੰਸਪੈਕਟਰ ਨੇ ਅਰਵਿੰਦਰ ਸਿੰਘ, ਜਿਹੜੇ ਕਿ ਪੁਲਿਸ ਲਾਈਨਸ ਲੁਧਿਆਣੇ ਪੋਸਟਡ ਸੀ, ਉਹਨਾਂ ਬਾਰੇ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਜੀ, ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਨ ਆਏ ਹਾਂ ਜੀ।
ਇਹ ਮੁੱਢਲੀ ਤੌਰ ਤੇ ਕੋਈ ਕਾਰਨ ਨਜ਼ਰ ਆਏ ਜੀ?
ਡਿਊਟੀ ਕਿਹੜੇ ਸੰਨ 'ਚ ਇਹਨਾਂ ਨੇ ਜੁਆਇਨ ਕੀਤੀ ਸੀ ਇਹਨਾਂ ਨੇ?
ਨਹੀਂ, ਇਹਦੇ ਬਾਰੇ ਹਜੇ ਕਲੈਰਿਟੀ ਨਹੀਂ ਹੈ ਜੀ ਮੈਨੂੰ।
ਇਹ ਇੱਥੇ ਕਿਰਾਏ ਤੇ ਰਹਿੰਦੀ ਸੀ ਕਿੱਦਾਂ ਮਤਲਬ?
ਹਾਂਜੀ ਹਾਂਜੀ।
ਕੋਈ ਕਾਰਨ ਨਜ਼ਰ ਆਇਆ ਨਾ?
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਐਫਐਸਐਲ ਟੀਮ ਆਪਣੀ ਚੈਕਿੰਗ ਕਰ ਰਹੀ ਹੈ ਜੀ, ਜਿੱਦਾਂ ਹੀ ਕੁਝ ਪਤਾ ਲੱਗੇਗਾ ਤੁਹਾਨੂੰ ਦੱਸਾਂਗੇ।
ਪਰਿਵਾਰ ਮੌਕੇ ਤੇ ਆ ਗਿਆ?
ਹਾਂਜੀ ਹਾਂਜੀ, ਪਰਿਵਾਰ ਪਹੁੰਚ ਗਿਆ।
ਠੀਕ ਹੈ ਮੈਮ।
ਲੁਧਿਆਣਾ ਦੇ ਵਿੱਚ ਇੱਕ ਐਸਆਈ ਅਰਵਿੰਦ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਮਹਿਕਮਾ ਪੂਰੇ ਮਾਮਲੇ ਦੀ ਜੋ ਪੜਤਾਲ ਹੈ ਉਹ ਕਰ ਰਿਹਾ ਹੈ। ਸੋ ਇਹ ਵੀ ਦੱਸ ਦਈਏ ਕਿ ਜੋ ਇਹ ਪੁਲਿਸ ਮੁਲਾਜ਼ਮ ਹੈ, ਪੁਲਿਸ ਲਾਈਨ 'ਚ ਡਿਊਟੀ ਕਰ ਰਹੇ ਸੀ। ਮੌਕੇ ਤੋਂ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਸੈਕਟਰ ਬੱਤੀ ਦੇ ਐਲਆਈਜੀ ਫਲੈਟ ਨੰਬਰ ਚਾਰ ਸੌ ਚੌਵੀ 'ਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਜਿਸ ਵੱਲੋਂ ਅਰਵਿੰਦ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਖਰਾਬ ਤਬੀਅਤ ਬਾਰੇ ਜਾਣਕਾਰੀ ਦਿੱਤੀ ਗਈ। ਪਤਾ ਲੱਗਾ ਕਿ ਆਂਢ ਗੁਆਂਢ ਨੂੰ ਵੀ ਅਰਵਿੰਦ ਸਿੰਘ ਦੀ ਮੌਤ ਦੇ ਬਾਰੇ ਪੁਲਿਸ ਦੇ ਆਉਣ ਤੋਂ ਬਾਅਦ ਪਤਾ ਚੱਲਿਆ। ਉਧਰ ਏਸੀਪੀ ਰੂਪਦੀਪ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਕੀ ਸਾਹਮਣੇ ਆਇਆ?
ਅੱਜ ਸਾਢੇ ਪੰਜ ਵਜੇ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਇਆ ਸੀ ਜੀ, ਇਹ ਸਬ ਇੰਸਪੈਕਟਰ ਨੇ ਅਰਵਿੰਦਰ ਸਿੰਘ, ਜਿਹੜੇ ਕਿ ਪੁਲਿਸ ਲਾਈਨਸ ਲੁਧਿਆਣੇ ਪੋਸਟਡ ਸੀ, ਉਹਨਾਂ ਬਾਰੇ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਜੀ, ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਨ ਆਏ ਹਾਂ ਜੀ।
ਇਹ ਮੁੱਢਲੀ ਤੌਰ ਤੇ ਕੋਈ ਕਾਰਨ ਨਜ਼ਰ ਆਏ ਜੀ?
ਡਿਊਟੀ ਕਿਹੜੇ ਸੰਨ 'ਚ ਇਹਨਾਂ ਨੇ ਜੁਆਇਨ ਕੀਤੀ ਸੀ ਇਹਨਾਂ ਨੇ?
ਨਹੀਂ, ਇਹਦੇ ਬਾਰੇ ਹਜੇ ਕਲੈਰਿਟੀ ਨਹੀਂ ਹੈ ਜੀ ਮੈਨੂੰ।
ਇਹ ਇੱਥੇ ਕਿਰਾਏ ਤੇ ਰਹਿੰਦੀ ਸੀ ਕਿੱਦਾਂ ਮਤਲਬ?
ਹਾਂਜੀ ਹਾਂਜੀ।
ਕੋਈ ਕਾਰਨ ਨਜ਼ਰ ਆਇਆ ਨਾ?
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਐਫਐਸਐਲ ਟੀਮ ਆਪਣੀ ਚੈਕਿੰਗ ਕਰ ਰਹੀ ਹੈ ਜੀ, ਜਿੱਦਾਂ ਹੀ ਕੁਝ ਪਤਾ ਲੱਗੇਗਾ ਤੁਹਾਨੂੰ ਦੱਸਾਂਗੇ।
ਪਰਿਵਾਰ ਮੌਕੇ ਤੇ ਆ ਗਿਆ?
ਹਾਂਜੀ ਹਾਂਜੀ, ਪਰਿਵਾਰ ਪਹੁੰਚ ਗਿਆ।
ਠੀਕ ਹੈ ਮੈਮ।
ਲੁਧਿਆਣਾ ਦੇ ਵਿੱਚ ਇੱਕ ਐਸਆਈ ਅਰਵਿੰਦ ਸਿੰਘ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਪੁਲਿਸ ਮਹਿਕਮਾ ਪੂਰੇ ਮਾਮਲੇ ਦੀ ਜੋ ਪੜਤਾਲ ਹੈ ਉਹ ਕਰ ਰਿਹਾ ਹੈ। ਸੋ ਇਹ ਵੀ ਦੱਸ ਦਈਏ ਕਿ ਜੋ ਇਹ ਪੁਲਿਸ ਮੁਲਾਜ਼ਮ ਹੈ, ਪੁਲਿਸ ਲਾਈਨ 'ਚ ਡਿਊਟੀ ਕਰ ਰਹੇ ਸੀ। ਮੌਕੇ ਤੋਂ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਇਹ ਸੈਕਟਰ ਬੱਤੀ ਦੇ ਐਲਆਈਜੀ ਫਲੈਟ ਨੰਬਰ ਚਾਰ ਸੌ ਚੌਵੀ 'ਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀ, ਜਿਸ ਵੱਲੋਂ ਅਰਵਿੰਦ ਦੇ ਪਰਿਵਾਰਕ ਮੈਂਬਰਾਂ ਨੂੰ ਉਸ ਦੀ ਖਰਾਬ ਤਬੀਅਤ ਬਾਰੇ ਜਾਣਕਾਰੀ ਦਿੱਤੀ ਗਈ। ਪਤਾ ਲੱਗਾ ਕਿ ਆਂਢ ਗੁਆਂਢ ਨੂੰ ਵੀ ਅਰਵਿੰਦ ਸਿੰਘ ਦੀ ਮੌਤ ਦੇ ਬਾਰੇ ਪੁਲਿਸ ਦੇ ਆਉਣ ਤੋਂ ਬਾਅਦ ਪਤਾ ਚੱਲਿਆ। ਉਧਰ ਏਸੀਪੀ ਰੂਪਦੀਪ ਕੌਰ ਦੇ ਵੱਲੋਂ ਪੂਰੇ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ।
ਕੀ ਸਾਹਮਣੇ ਆਇਆ?
ਅੱਜ ਸਾਢੇ ਪੰਜ ਵਜੇ ਸਾਨੂੰ ਕੰਟਰੋਲ ਰੂਮ ਤੋਂ ਕਾਲ ਆਇਆ ਸੀ ਜੀ, ਇਹ ਸਬ ਇੰਸਪੈਕਟਰ ਨੇ ਅਰਵਿੰਦਰ ਸਿੰਘ, ਜਿਹੜੇ ਕਿ ਪੁਲਿਸ ਲਾਈਨਸ ਲੁਧਿਆਣੇ ਪੋਸਟਡ ਸੀ, ਉਹਨਾਂ ਬਾਰੇ ਪਤਾ ਲੱਗਿਆ ਸੀ ਕਿ ਉਹਨਾਂ ਦੀ ਡੈੱਡ ਬੋਡੀ ਇੱਥੇ ਮਿਲੀ ਹੈ ਜੀ, ਤਾਂ ਅਸੀਂ ਉਹਦੀ ਇਨਵੈਸਟੀਗੇਸ਼ਨ ਕਰਨ ਆਏ ਹਾਂ ਜੀ।
ਇਹ ਮੁੱਢਲੀ ਤੌਰ ਤੇ ਕੋਈ ਕਾਰਨ ਨਜ਼ਰ ਆਏ ਜੀ?
ਡਿਊਟੀ ਕਿਹੜੇ ਸੰਨ 'ਚ ਇਹਨਾਂ ਨੇ ਜੁਆਇਨ ਕੀਤੀ ਸੀ ਇਹਨਾਂ ਨੇ?
ਨਹੀਂ, ਇਹਦੇ ਬਾਰੇ ਹਜੇ ਕਲੈਰਿਟੀ ਨਹੀਂ ਹੈ ਜੀ ਮੈਨੂੰ।
ਇਹ ਇੱਥੇ ਕਿਰਾਏ ਤੇ ਰਹਿੰਦੀ ਸੀ ਕਿੱਦਾਂ ਮਤਲਬ?
ਹਾਂਜੀ ਹਾਂਜੀ।
ਕੋਈ ਕਾਰਨ ਨਜ਼ਰ ਆਇਆ ਨਾ?
ਹਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਐਫਐਸਐਲ ਟੀਮ ਆਪਣੀ ਚੈਕਿੰਗ ਕਰ ਰਹੀ ਹੈ ਜੀ, ਜਿੱਦਾਂ ਹੀ ਕੁਝ ਪਤਾ ਲੱਗੇਗਾ ਤੁਹਾਨੂੰ ਦੱਸਾਂਗੇ।
ਪਰਿਵਾਰ ਮੌਕੇ ਤੇ ਆ ਗਿਆ?
ਹਾਂਜੀ ਹਾਂਜੀ, ਪਰਿਵਾਰ ਪਹੁੰਚ ਗਿਆ।
ਠੀਕ ਹੈ ਮੈਮ।
City home news ਲਈ ਅਮਿਤ ਥਾਪਰ ਦੀ ਰਿਪੋਰਟ।